ਪਾਵਨ ਪਵਿੱਤਰ ਗੁਰਪੁਰਬਾਂ ਦੀਆਂ ਹਾਜ਼ਰੀਆਂ ਸਾਰੇ ਖਾਲਸੇ ਪੰਥ ਵੱਲੋਂ ਬਾਬਾ ਬਕਾਲਾ ਸਾਹਿਬ ਵਿਖੇ ਕੱਲ੍ਹ ਮਹੱਲੇ ਖੇਡੇ ਗਏ ਔਰ ਅੱਜ ਫਿਰ ਅੰਮ੍ਰਿਤ ਵੇਲੇ ਸਰੋਵਰ ਦੀ ਪਰਿਕਰਮਾ ਦਾ ਇਸ਼ਨਾਨ ਦੀ ਸੇਵਾ ਹੁੰਦੀ ਹੈ। ਇੱਕ ਵਜੇ ਤੋਂ ਸਰੋਵਰ ਦੀ ਪਰਿਕਰਮਾ ਅੰਮ੍ਰਿਤ ਵੇਲੇ ਤੋਂ ਇਸ਼ਨਾਨ ਦੀ ਆਰੰਭ ਹੁੰਦੀ ਹੈ ਔਰ ਨਾਲ ਹੀ ਫਿਰ ਅੰਮ੍ਰਿਤ ਵੇਲੇ ਦੇ ਦੀਵਾਨ ਦੀ ਸਮਾਪਤੀ ਹੋ ਕੇ ਤੇ ਦਲ ਦੀ ਰਵਾਨਗੀ ਇੱਥੇ ਟਾਈਮ ਸਿਰ ਹੀ ਪੜਾਅ ਪਹੁੰਚ ਗਿਆ। ਇਹ ਆਪ ਸੰਗਤਾਂ ਦਾ ਪਿਆਰ ਹੈ ਕਿ ਵੱਧ ਤੋਂ ਵੱਧ ਗੁਰੂ ਘਰ ਦੀ ਸੇਵਾ ਤੇ ਮਹਾਰਾਜ ਦੀ ਬਾਣੀ ਦੇ ਜਾਪ ਔਰ ਕਥਾ ਕੀਰਤਨ ਦੀਵਾਨ ਸਜਣ ਮਹਾਰਾਜ ਨੇ ਸਮਾਂ ਬਖਸ਼ਿਆ ਹੈ। ਗੁਰੂ ਮਹਾਰਾਜ ਦਾ ਸ਼ੁਕਰ ਹੈ। ਜਦੋਂ ਆਪਾਂ ਵੇਖਦੇ ਹਾਂ ਕਿ ਗੁਰੂ ਮਹਾਰਾਜ ਦੇ ਗੁਰਪੁਰਬ ਸ਼ਤਾਬਦੀਆਂ ਦੇ ਦਰਸ਼ਨ ਦਿਦਾਰੇ ਵੀ ਸਤਿਗੁਰੂ ਜੀ ਨੇ ਬਖਸ਼ੇ ਔਰ ਇਸੇ ਤਰ੍ਹਾਂ ਇਸ ਸਾਲ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਗੁਰਪੁਰਬ ਆ ਰਿਹਾ ਹੈ ਔਰ ਇਸ ਸਾਲ ਦੇ ਜਿੰਨੇ ਵੀ ਪ੍ਰੋਗਰਾਮ ਦਲ ਪੰਥ ਦੇ ਸਮੇਤ ਹੋ ਰਹੇ ਨੇ, ਇਹ ਸਾਰੇ ਮਹਾਰਾਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਹਨ। ਸਤਿਗੁਰਾਂ ਦੇ ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਔਰ ਉਹਨਾਂ ਦੇ ਵੀ ਨਾਲ ਸ਼ਹੀਦੀ ਦਿਹਾੜੇ ਹਨ। ਨਾਲ ਨਾਲ ਭਾਈ ਜੈਤਾ ਜੀ ਮਹਾਰਾਜ ਦਾ ਜਦੋਂ ਸੀਸ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਪਹੁੰਚੇ। ਹੁਣ ਜਿਹੜਾ ਸਮਾਗਮ ਮਹਾਰਾਜ ਦੀ ਸ਼ਤਾਬਦੀ ਦਾ ਹੈ, ਦਿੱਲੀ ਕਮੇਟੀ ਵਾਲੇ ਨੇ ਵੀ ਪੰਜੀ ਤਰੀਕ ਦਾ ਹੀ ਰੱਖਿਆ, ਉਸੇ ਦਿਨ ਤੇ ਹੀ। ਬਣਦਾ ਵੀ ਦਿੱਲੀ ਵਿੱਚ ਹੈ ਕਿ ਪਹਿਲਾ ਦਿਹਾੜਾ ਜਿਹੜਾ ਮਹਾਰਾਜ ਦਾ ਸ਼ਹੀਦੀ ਗੁਰਪੁਰਬ ਦਾ, ਉਹ ਦਿੱਲੀ ਵਿੱਚ ਹੀ ਬਣਦਾ। ਫਿਰ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਵੀ ਉਸੇ ਦਿਨ ਤੇ ਰੱਖਿਆ ਗਿਆ ਜਿਸ ਦਿਨ ਅਕਾਲੀ ਫੂਲਾ ਸਿੰਘ ਜੀ ਦੇ ਬੁਰਜ ਉੱਥੇ ਦਿੱਲੀ ਕਮੇਟੀ ਵੀ, ਅੰਮ੍ਰਿਤਸਰ ਸਾਹਿਬ ਕਮੇਟੀ, ਸ਼੍ਰੋਮਣੀ ਕਮੇਟੀ ਵੱਲੋਂ ਵੀ, ਹਰਿਆਣਾ ਕਮੇਟੀ ਵੱਲੋਂ ਵੀ ਉੱਥੇ ਦਲਾਂ ਪੰਥਾਂ ਦੇ ਨਾਲ ਗੁਰਮਤਾ ਕਰਨ ਵਾਸਤੇ ਜਦੋਂ ਇਕੱਠੇ ਹੋਏ, ਉੱਥੇ ਕਈ ਤਰ੍ਹਾਂ ਦੇ ਵਿਚਾਰ ਚੱਲੇ ਕਿ ਜਦੋਂ ਤਿੰਨ ਸੌ ਸਾਲਾ ਸੀ ਉਦੋਂ ਅਨੰਦਪੁਰ ਸਾਹਿਬ ਤੋਂ ਨਗਰ ਕੀਰਤਨ ਦਿੱਲੀ ਗਿਆ ਸੀ। ਉਦੋਂ ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਨੇ ਐਮਰਜੈਂਸੀ ਤੋੜਨ ਵਾਸਤੇ ਜਦੋਂ ਸੈਂਤੀ ਜਲੂਸ ਕੱਢੇ ਸਨ ਤੇ ਜਦੋਂ ਭੂਰਿਆਂ ਤੋਂ ਜਲੂਸ ਨਿਕਲਿਆ ਤੇ ਅਸੀਂ ਵੀ ਉਦੋਂ ਸਕੂਲੇ ਪੜ੍ਹਦੇ ਸੀ ਤੇ ਉਸ ਵੇਲੇ ਵੀ ਚਲੋ ਅਸੀਂ ਵੀ ਜਲੂਸ ਦੇ ਨਾਲ ਦਰਸ਼ਨ ਕਰ ਆਈਏ ਤੇ ਨਾਲ ਬਾਬਾ ਜੀ ਦੇ ਚਲੇ ਗਏ। ਬਾਬਾ ਜੀ ਨਾਲ ਗਏ ਸਨ। ਉਹ ਕੁਦਰਤ ਦਾ ਭਾਣਾ ਕਿ ਗੱਡੀ ਪਲਟ ਗਈ ਤੇ ਮੇਰੀ ਲੱਤ ਟੁੱਟ ਟੁੱਟ ਗਈ। ਉਸ ਵੇਲੇ ਦਿੱਲੀ ਜਾਣ ਦਾ, ਦਰਸ਼ਨ ਕਰਨ ਦਾ ਤੇ ਸਮਾਂ ਨਹੀਂ ਬਣ ਸਕਿਆ ਤੇ ਬਾਬਾ ਜੀ ਦਲ ਦੇ ਨਾਲ ਗਏ ਸਨ ਦਿੱਲੀ। ਇੰਨਾ ਵੱਡਾ ਸੰਗਤ ਦਾ ਇਕੱਠ ਸੀ, ਇੱਥੋਂ ਨਗਰ ਕੀਰਤਨ ਜਦੋਂ ਗਿਆ ਲਗਭਗ ਉਹ ਰੇਡੂਏ ਤੇ ਖਬਰ ਆਈ ਜਾਂਦੀ ਸੀ ਕਿ ਅੱਜ ਅੱਸੀ ਕਿਲੋਮੀਟਰ ਹੈ, ਕੱਲ੍ਹ ਸੌ ਹੋ ਗਿਆ ਤੇ ਅਗਲੇ ਦਿਨ ਡੇਢ ਸੌ ਕਿਲੋਮੀਟਰ ਲੰਮਾ ਹੋ ਗਿਆ। ਜਿਹੜਾ ਇੰਨੇ ਸੰਗਤ ਦਾ ਇਕੱਠ ਸੀ। ਤੇ ਹੁਣ ਜਿਹੜਾ ਸਮਾਂ ਹੈ, ਇਸ ਸਮੇਂ ਦੇ ਵਿੱਚ ਮਹਾਰਾਜ ਦਾ ਇਹ ਸਾਢੇ ਤਿੰਨ ਸੌ ਸਾਲਾ ਸਾਢੇ ਤਿੰਨ ਸੌ ਸਾਲੇ ਦੇ ਗੁਰਪੁਰਬ ਦੀ ਹਾਜ਼ਰੀ ਵਿੱਚ ਸਾਰੇ ਖਾਲਸੇ ਪੰਥ ਵੱਲੋਂ ਥਾਂ ਪ੍ਰਥਾਂ ਗੁਰਪੁਰਬ ਦੀ ਹਾਜ਼ਰੀ ਲਾਉਣ ਵਾਸਤੇ ਉਹ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਤੇ ਜਿਵੇਂ ਜਿਵੇਂ ਪ੍ਰੋਗਰਾਮ ਲਿਖੇ ਗਏ ਨੇ, ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਾਂ ਦਿੱਲੀ ਕਮੇਟੀ ਵੱਲੋਂ ਜਾਂ ਹਰਿਆਣੇ ਵਾਲਿਆਂ ਵੱਲੋਂ, ਉਹ ਕਹਿੰਦੇ ਤੇ ਸਾਰਿਆਂ ਨੂੰ ਆ ਵੀ ਇਕੱਠੇ ਹੋ ਕੇ ਕਰੋ ਇਕੱਠੇ, ਇਹ ਤੇ ਇਕੱਠੇ ਹੋ ਜਾਣ ਪਹਿਲਾਂ। ਪੰਥ ਨੇ ਤੇ ਸਾਰਿਆਂ ਨੇ ਉਹ ਜੋੜ ਮੇਲੇ ਮਨਾਉਣ ਵਾਸਤੇ ਹਾਜ਼ਰੀ ਲਾਉਣੀ ਹੈ।